ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਸ਼ਬਦ ਆਧਾਰ ਬਣਾ ਕੇ ਕੁਝ ਕਹਿਣ ਦਾ ਮੈਂ ਨਿਮਾਣਾ ਯਤਨ ਪ੍ਰਾਰੰਭ ਕਰ ਰਿਹਾ, ਔਰ ਉਹ ਸ਼ਬਦ ਹੈ ਜਿਸ ਸ਼ਬਦ ਦੀ ਉਦਾਹਰਨ ਤੁਸੀਂ ਗਾਹੇ ਬਗਾਹੇ ਕਈਆਂ ਲੋਕਾਂ ਦੇ ਮੂੰਹੋਂ ਸੁਣੀ ਹੋਏਗੀ, ਔਰ ਜਿਸ ਉਦਾਹਰਣ ਨੂੰ ਵਰਤੋਂ ਵਿੱਚ ਲਿਆ ਕੇ ਸਾਡੇ ਕਈ ਵੀਰ ਕਹਿ ਦਿੰਦੇ ਨੇ ਜੀ ਆਹ ਵੇਖੋ ਪਾਤਸ਼ਾਹ ਨੇ ਕਿਹਾ ਹੈ ਮੀਟ ਨਹੀਂ ਖਾਣਾ, ਮਾਸ ਨਹੀਂ ਖਾਣਾ। ਉਹ ਸ਼ਬਦ ਪਹਿਲਾਂ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ। ਸ਼ਬਦ ਇਸ ਤਰ੍ਹਾਂ ਹੈ ਜੀ, ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਇੱਕ ਸੌ ਚਾਲੀ ਪੇਜ ਦੇ ਉੱਤੇ ਸੁਭਾਇਮਾਨ ਹੈ, ਔਰ ਸ਼ਬਦ ਦੇ ਬੋਲ ਨੇ, ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੈ ਮਾਨਸਾ ਤਿਨ ਕਿਉ ਨਿਰਮਲ ਚੀਤ। ਹੁਣ ਬੜੇ ਧਿਆਨ ਨਾਲ ਸਮਝਿਓ, ਅਰਥ ਵੈਸੇ ਬਹੁਤੇ ਕ੍ਰਿਟੀਕਲ ਨਹੀਂ ਹੈ, ਸਾਦੇ ਨੇ, ਸਮਝ ਵਿੱਚ ਆ ਸਕਦੇ ਨੇ। ਪਾਤਸ਼ਾਹ ਕਹਿੰਦੇ ਨੇ ਜੇ ਰਤ ਲੱਗੇ ਕੱਪੜੇ। ਹੁਣ ਇਹ ਬਚਨ ਹੋਇਆ ਕਿਹਨਾਂ ਦੇ ਨਾਲ? ਮੌਲਵੀਆਂ ਦੇ ਨਾਲ। ਬਈ ਜੇ ਤੁਹਾਡੇ ਕੱਪੜੇ ਦੇ ਉੱਤੇ ਕਿਧਰੇ ਰਤ ਲੱਗ ਜਾਏ, ਰਤ ਮੈਨੇ ਖੂਨ, ਖੂਨ ਲੱਗ ਜਾਏ, ਤੇ ਤੁਸੀਂ ਰੌਲਾ ਪਾਉਂਦੇ ਹੋ ਜੀ ਮੇਰਾ ਜਾਮਾ ਪਲੀਤ ਹੋ ਗਿਆ, ਮੇਰੇ ਆ ਤਨ ਬਦਨ ਦੇ ਉੱਤੇ ਜਿਹੜੇ ਪਾਏ ਕੱਪੜੇ ਨੇ ਉਹ ਪਾਉਣ ਦੇ ਯੋਗ ਨਹੀਂ ਰਹੇ, ਉਹ ਵਰਤਣ ਦੇ ਯੋਗ ਨਹੀਂ ਰਹੇ। ਉਹਦਾ ਕਾਰਨ ਬਿਆਨ ਕਰ ਦਿਓ ਕਿ ਇਹਨੂੰ ਲਹੂ ਲੱਗ ਗਿਆ। ਪਰ ਪਾਤਸ਼ਾਹ ਕਹਿਣ ਲੱਗੇ ਅੱਛਾ, ਜੇ ਰਤ ਕੱਪੜੇ ਦੇ ਉੱਤੇ ਲੱਗਦੀ ਏ ਤੇ ਕੱਪੜਾ ਪਲੀਤ ਹੋ ਜਾਂਦਾ ਹੈ, ਕੱਪੜਾ ਪਾਉਣ ਦੇ ਯੋਗ ਨਹੀਂ ਰਹਿੰਦਾ, ਪਰ ਜਿਹੜੇ ਤੁਸੀਂ ਰੋਜ਼-ਰੋਜ਼ ਲੋਕਾਂ ਦੀ ਰਤ ਪੀ ਰਹੇ ਹੋ, ਉਹ ਪੀ ਪੀ ਕੇ ਤੁਹਾਡਾ ਅੰਦਰ ਨਿਰਮਲ ਰਹਿ ਗਿਆ। ਹੁਣ ਲੋਕਾਂ ਦੀ ਰਤ ਪੀਣ ਦਾ ਮਤਲਬ ਕੀ ਹੈ? ਜਦੋਂ ਕੋਈ ਬੰਦਾ, ਕੋਈ ਸੱਜਣ, ਕੋਈ ਮਿੱਤਰ, ਕੋਈ ਸਮਾਜ ਦੇ ਅੰਦਰੋਂ ਦੂਜਾ ਤੀਜਾ ਤੁਹਾਡੇ ਨਾਲ ਦੁਰਵਿਹਾਰ ਕਰੇ ਔਰ ਤੁਸੀਂ ਦੁਖੇ ਮਨ ਦੇ ਨਾਲ ਨਾ ਕਦੇ-ਕਦੇ ਉਹ ਦੁਖੀ ਕਰਨ ਵਾਲੇ ਦਾ ਜ਼ਿਕਰ ਕਰਦੇ ਹੋਏ ਇੱਕ ਗੱਲ ਕਹਿੰਦੇ ਹੋ, ਫਲਾਣੇ ਬੰਦੇ ਨੇ, ਅਮਕੇ ਬੰਦੇ ਨੇ ਮੇਰਾ ਬੜਾ ਲਹੂ ਪੀਤਾ। ਹੁਣ ਲਹੂ ਉਹਨੇ ਐਕਚੁਅਲੀ ਨਹੀਂ ਵੀ ਸਰਿੰਜ ਦੇ ਨਾਲ ਤੁਹਾਡੇ ਤਨ ਬਦਨ ਦੇ ਵਿੱਚੋਂ ਲਹੂ ਖਿੱਚਿਆ ਹੈ, ਗਲਾਸ ਭਰਿਆ ਹੈ ਤੇ ਪੀ ਲਿਆ ਹੈ, ਜਾਂ ਕੋਈ ਹੱਥ ਪੈਰ ਵੱਢਿਆ, ਕੱਟ ਲਾਇਆ, ਉਹਦੇ ਵਿੱਚੋਂ ਉਹਨੇ ਲਹੂ ਕੱਢਿਆ ਤੇ ਪੀ ਲਿਆ, ਜਿਹਨੂੰ ਲਹੂ ਪੀਣਾ ਕਹਿੰਦੇ ਆ। ਇਹ ਨਹੀਂ ਹੈ। ਮੈਂ ਲਹੂ ਦੇ ਸੰਬੰਧਿਤ ਕਿਸੇ ਵਕਤ ਖੁੱਲ੍ਹ ਕੇ ਵਿਚਾਰਾਂ ਤੁਹਾਡੇ ਸਾਹਮਣੇ ਲਿਆਵਾਂਗਾ। ਲਹੂ ਪੀਣ ਦਾ ਮਤਲਬ ਹੁੰਦਾ ਹੈ ਦੁਖੀ ਕਰਨਾ। ਲਹੂ ਪੀਣ ਦਾ ਮਤਲਬ ਇਹ ਹੁੰਦਾ ਹੈ ਵੀ ਫਲਾਣੇ ਬੰਦੇ ਨੇ ਮੈਨੂੰ ਬੜਾ ਦੁਖੀ ਕੀਤਾ, ਫਲਾਣਾ ਬੰਦਾ ਮੈਨੂੰ ਦਿਨ ਰਾਤ ਪਰੇਸ਼ਾਨ ਕਰਦਾ ਹੈ। ਇਹਦਾ ਮਤਲਬ ਹੁੰਦਾ ਹੈ ਵੀ ਉਹ ਦਿਨ ਰਾਤ ਲਹੂ ਪੀਣ ਤੇ ਲੱਗਾ ਹੈ ਜਾਂ ਮੇਰਾ ਲਹੂ ਪੀ ਰਿਹਾ ਹੈ। ਲਹੂ ਪੀਣ ਦਾ ਅਸਲ ਮਤਲਬ ਇਹ ਹੁੰਦਾ ਹੈ।
ਹੁਣ ਸਤਿਗੁਰੂ ਕਹਿੰਦੇ ਨੇ ਜੋ ਰਤ ਪੀਵੈਂ ਮਾਨਸਾ, ਤੁਸੀਂ ਦਿਨੇ ਰਾਤ ਬੰਦਿਆਂ ਦੀ ਰਤ ਪੀਂਦੇ ਹੋ। ਤੇ ਬੰਦਿਆਂ ਦੀ ਰਤ ਪੀਣ ਦਾ ਮਤਲਬ ਬੰਦਿਆਂ ਨੂੰ ਦੁਖੀ ਕਰਦੇ ਹੋ, ਆਪਣਾ ਹਲਵਾ ਮੰਡਾ ਚਲਾਉਣ ਵਾਸਤੇ ਦੁਖੀ ਕਰਦੇ ਹੋ। ਮੌਲਵੀ ਵੀ ਕਰਦਾ ਹੈ ਔਰ ਪੰਡਤ ਵੀ ਕਰਦਾ ਹੈ, ਤੇ ਖਿਮਾ ਕਰਿਓ ਸਾਡੇ ਵਾਲੇ ਵੀ ਕਰਦੇ ਨੇ, ਸਾਰੇ ਦੇ ਸਾਰੇ ਕਰਦੇ ਨੇ। ਕਿਉਂ? ਕਿਉਂਕਿ ਲੋਕਾਂ ਨੂੰ ਡਰਾ ਕੇ, ਲੋਕਾਂ ਨੂੰ ਧਮਕਾ ਕੇ, ਉਹਨਾਂ ਨੂੰ ਡਰਾਵੇ ਦੇ ਅੰਦਰ ਲਿਆ ਕੇ, ਇਸ ਕਲਾਵੇ ਦੇ ਵਿੱਚ ਲਿਆ ਕੇ ਉਹਨਾਂ ਤੋਂ ਮਾਇਆ ਬਟੋਰਨੀ। ਇਸ ਤਰ੍ਹਾਂ ਹੀ ਅੱਜ ਦਾ ਸਾਧ ਲਾਣਾ ਕਰਦਾ, ਮੈਨੂੰ ਦਿਓ ਦਸਵੰਧ, ਨਾ ਦਓਗੇ ਤੁਹਾਡਾ ਨੁਕਸਾਨ ਨੁਕਸਾਨ ਹੋ ਜਾਏਗਾ। ਇਹਦਾ ਮਤਲਬ ਤੁਸੀਂ ਰੱਤ ਪੀ ਰਹੇ ਹੋ। ਇਸ ਤਰ੍ਹਾਂ ਹੀ ਸਾਧ ਲਾਣਾ ਅੱਜ ਦਾ ਪਖੰਡੀ ਲਾਣਾ ਕਰਦਾ ਹੈ। ਕਿਉਂ? ਕਿਉਂਕਿ ਤੁਸੀਂ ਉਹ ਪਹਿਲਾਂ ਹੀ ਫੋਬੀਏ ਦੇ ਮਰੀਜ਼, ਤੁਸੀਂ ਉਹ ਪਹਿਲਾਂ ਹੀ ਅੰਦਰੋਂ ਡਰੇ ਹੋਏ, ਤੁਸੀਂ ਉਹ ਬਿਲਕੁਲ ਅੰਦਰੋਂ ਮਾਨਸਿਕ ਕਮਜ਼ੋਰ, ਤੇ ਜਦੋਂ ਉਹ ਤੁਹਾਡੀ ਦੁੱਖ ਦੀ ਨਬਜ਼ ਦੇ ਉੱਤੇ ਆਣ ਕੇ ਹੱਥ ਰੱਖ ਦਿੰਦੇ ਨੇ ਵੀ ਜੇ ਤੂੰ ਆਹ ਕੰਮ ਨਾ ਨਾ ਕੀਤਾ ਤੇ ਫਿਰ ਤੇਰਾ ਨੁਕਸਾਨ ਅਵੱਸ਼ ਹੈ, ਤੁਸੀਂ ਹੋਰ ਡਰ ਜਾਂਦੇ ਹੋ। ਡਰੇ ਹੋਏ ਫਿਰ ਆਪਣੇ ਘਰ ਵਿੱਚ ਖਾਣ ਲਈ ਦਾਣੇ ਹੋਣ ਜਾਂ ਨਾ ਹੋਣ, ਪਰ ਉਹਨਾਂ ਦੀਆਂ ਬੋਰੀਆਂ ਭਰ ਦਿੰਦੇ ਹੋ। ਆਪਣੇ ਬੱਚਿਆਂ ਦੇ ਮੂੰਹ ਵਿੱਚੋਂ ਖੋਹ ਕੇ ਉਹਨਾਂ ਦੇ ਡੇਰਿਆਂ ਦੇ ਉੱਤੇ ਪਹੁੰਚਾਉਣ ਦਾ ਯਤਨ ਕਰਦੇ ਹੋ। ਤੁਹਾਡਾ ਆਪਣਾ ਘਰ ਅਧੂਰਾ ਪਿਆ ਹੋਵੇ ਕੋਈ ਗੱਲ ਨਹੀਂ, ਉਹਨਾਂ ਦੇ ਡੇਰੇ ਵਧੀਆ ਸ਼ਾਹੀ ਠਾਠ ਵਾਲੇ ਬਣਨੇ ਚਾਹੀਦੇ ਨੇ। ਤੁਸੀਂ ਇਸ ਤਰ੍ਹਾਂ ਦਾ ਯਤਨ ਕਰਦੇ ਹੋ। ਹੁਣ ਤੁਸੀਂ ਡਰੇ ਹੋਏ ਇਹ ਕੰਮ ਕਰਦੇ ਹੋ ਤੇ ਡਰਾਉਣ ਦਾ ਕੰਮ ਕੌਣ ਕਰਦਾ ਹੈ? ਉਹ ਜਿਹੜੇ ਪਖੰਡੀ ਸਾਧ ਨੇ। ਹੁਣ ਇਹਦਾ ਮਤਲਬ ਇਹ ਹੋਇਆ ਵੀ ਉਹ ਜਿਹੜੇ ਨੇ ਉਹ ਤੁਹਾਡੀ ਰੱਤ ਪੀ ਰਹੇ ਨੇ, ਉਹ ਤੁਹਾਡਾ ਖੂਨ ਪੀ ਰਹੇ ਨੇ। ਇਹਨੂੰ ਹੀ ਸਤਿਗੁਰੂ ਕਹਿੰਦੇ ਨੇ ਵੀ ਜੋ ਰਤ ਪੀਵੈਂ ਮਾਨਸਾ। ਫਿਰ ਦੂਸਰੀ ਗੱਲ ਨੂੰ ਇੱਕ ਨੂੰ ਹੋਰ ਨੋਟ ਕਰ ਲਿਓ, ਕਿਸੇ ਦਾ ਹੱਕ ਖਾਣਾ ਸਮਝ ਲਓ ਕਿਸੇ ਦੀ ਰਤ ਪੀਣੀ ਹੈ, ਕਿਸੇ ਨਾਲ ਬੇਈਮਾਨੀ ਕਰਨੀ, ਠੱਗੀ ਠੋਰੀ ਕਰਨੀ, ਧੋਖਾ ਧੜੀ ਕਰਨੀ, ਸਮਝ ਲਓ ਕਿਸੇ ਦੀ ਰਤ ਪੀਣੀ ਹੈ, ਕਿਸੇ ਦਾ ਖੂਨ ਪੀਣਾ ਹੈ। ਅੱਛਾ, ਜਿਹੜਾ ਕੰਮ ਛੱਡਣ ਵਾਲਾ ਹੈ ਉਹ ਅਸੀਂ ਛੱਡਦੇ ਨਹੀਂ, ਜਿਹੜਾ ਨਹੀਂ ਛੱਡਣ ਵਾਲਾ ਉਹਨੂੰ ਛੱਡ ਕੇ ਆਪਣੇ ਆਪ ਨੂੰ ਧਰਮੀ ਹੋਣ ਦਾ ਵਹਿਮ ਪਾ ਦੇ ਲੈਂਦੇ ਹਾਂ, ਪਾਲ ਲੈਂਦੇ ਹਾਂ। ਛੱਡਣੀ ਸੀ ਬੇਈਮਾਨੀ ਨਹੀਂ ਛੱਡੀ, ਛੱਡਣੀ ਸੀ ਧੋਖਾ ਧੜੀ ਨਹੀਂ ਛੱਡੀ, ਛੱਡਣੀ ਸੀ ਈਰਖਾ ਬਖੀਲੀ ਛੱਡਦੇ ਨਹੀਂ, ਛੱਡਣੀ ਸੀ ਚੁਗਲੀ ਨਿੰਦਾ ਉਹ ਵੀ ਨਹੀਂ ਛੱਡਦੇ। ਜੋ ਛੱਡਣਾ ਸੀ ਉਹਨੂੰ ਘੁੱਟ ਕੇ ਫੜਿਆ ਕਿ ਮੇਰੇ ਹੱਥੋਂ ਇਹ ਜਾਵੇ ਨਾ, ਤੇ ਜੋ ਛੱਡਣਾ ਨਹੀਂ ਸੀ ਉਹਨੂੰ ਛੱਡ ਲਿਆ। ਹੁਣ ਸਾਡਾ ਸਿਸਟਮ ਹੀ ਇਸ ਤਰ੍ਹਾਂ ਦਾ ਬਣ ਗਿਆ ਹੈ, ਅਸੀਂ ਉਲਝ ਹੀ ਇੰਨਾ ਜ਼ਿਆਦਾ ਗਏ ਹਾਂ ਜਾਂ ਸਾਨੂੰ ਉਲਝਾ ਹੀ ਹੀ ਇੰਨਾ ਜ਼ਿਆਦਾ ਦਿੱਤਾ ਗਿਆ ਹੈ ਕਿ ਸਾਡਾ ਮੁੜ ਮੁੜ ਕੇ ਜਿਹੜਾ ਮਨ ਹੈ ਨਾ ਉੱਥੇ ਕੇਂਦਰਿਤ ਹੁੰਦਾ ਹੈ। ਮੀਟ ਖਾ ਲਿਆ ਤੇ ਬਹੁਤ ਵੱਡਾ ਗੁਨਾਹ ਹੋ ਜਾਣਾ ਹੈ, ਪਰ ਮੈਂ ਕਹਿੰਦਾ ਪਾਤਸ਼ਾਹ ਕਹਿੰਦੇ ਨੇ ਖੂਨ ਪੀਣਾ ਸਭ ਤੋਂ ਵੱਡਾ ਗੁਨਾਹ ਹੈ। ਇਹ ਬੰਦ ਕਰੋ, ਧੋਖਾ ਬੰਦ ਕਰੋ, ਬੇਈਮਾਨੀ ਬੰਦ ਕਰੋ, ਠੱਗੀ ਠੋਰੀ ਬੰਦ ਕਰੋ।
ਇੱਕ ਕਬੀਰ ਸਾਹਿਬ ਦਾ ਬਚਨ ਹੈ, ਮੈਂ ਉਹ ਵੀ ਤੁਹਾਡੇ ਸਾਹਮਣੇ ਅੱਜ ਦੀ ਵੀਡੀਓ ਦੇ ਅੰਦਰ ਰੱਖ ਹੀ ਦਵਾਂ, ਕਿਉਂਕਿ ਲੋਕ ਉਹਦੀ ਵੀ ਐਗਜ਼ਾਮਪਲ ਬੜੀ ਸੈੱਟ ਕਰ ਲੈਂਦੇ ਨੇ। ਉਹ ਸ਼ਬਦ ਇਸ ਤਰ੍ਹਾਂ ਹੈ ਜੀ, ਕਬੀਰ ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਹੇ, ਤੀਰਥ ਬਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਭਾਂਗ ਮਾਛਲੀ, ਹੁਣ ਸਭ ਤੋਂ ਪਹਿਲਾਂ ਵੇਖੋ ਵੀ ਉਹ ਸ਼ਬਦ ਕਿਸ ਪਰਥਾਏ, ਕਿਸ ਟੌਪਿਕ ਦੇ, ਕਿਸ ਸੰਦਰਭ ਦੇ ਵਿੱਚ ਵਰਤੇ ਜਾ ਰਹੇ ਨੇ। ਹੁਣ ਸਿੱਖ ਤੇ ਬਹੁਤ ਜ਼ਿਆਦਾ ਭੰਗ ਨਹੀਂ ਸਨ ਪੀਂਦੇ, ਇਹ ਗੱਲ ਠੀਕ ਹੈ ਕਿ ਅੱਜ ਸਾਡੀਆਂ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਭੰਗ ਪੀਂਦੀਆਂ ਨੇ, ਪਰ ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ ਭੰਗ ਕੌਣ ਪੀਂਦੇ ਸਨ? ਜ਼ਿਆਦਾ ਜੋਗੀ। ਤੀਰਥਾਂ ਦੇ ਕੰਢੇ ਕੌਣ ਰਹਿੰਦੇ ਸਨ? ਜੋਗੀ। ਵਰਤ ਨੇਮਾਂ ਨੂੰ ਕੌਣ ਨਿਭਾਉਂਦੇ ਸਨ? ਜ਼ਿਆਦਾਤਰ ਉੱਥੇ ਰਹਿਣ ਵਾਲੇ ਜੋਗੀ ਜੰਗਮ, ਉਹੀ ਇਹ ਕੰਮ ਕਰਦੇ ਸਨ। ਹੁਣ ਨਾ ਸਿੱਖ ਤੀਰਥਾਂ ਦੇ ਉੱਤੇ ਜਾਏ, ਇਹਦੇ ਵਾਸਤੇ ਤੀਰਥਾਂ ਤੇ ਜਾਣਾ, ਤੀਰਥਾਂ ਤੇ ਨਹਾਉਣਾ ਮਨਾਹੀ ਹੈ। ਨਾ ਇਹ ਵਰਤ ਰੱਖੇ, ਨਾ ਇਹ ਕਰਮਕਾਂਡ ਕਰੇ, ਤੇ ਫਿਰ ਇਹ ਸ਼ਬਦ it means ਤੁਹਾਡੇ ਲਈ ਨਾ ਨਾ ਹੋਇਆ, ਇਹ ਉਹਨਾਂ ਲਈ ਇਹ ਜਿਹੜੇ ਕੰਮ ਕਰਦੇ ਸਨ। ਇਹਦੀ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ। ਜੇ ਸਤਿਗੁਰੂ ਜੀ ਗੱਲ ਕਰਨ ਸੂਤਕ ਦੀ, ਤੇ ਉਹਨਾਂ ਦੇ ਉੱਤੇ ਸ਼ਬਦ ਢੁਕੇਗਾ ਨਾ ਜਿਹੜੇ ਸੂਤਕ ਰੱਖਦੇ ਨੇ। ਜੇ ਗੁਰੂ ਜੀ ਗੱਲ ਕਰਦੇ ਨੇ ਆਸਾ ਜੀ ਦੀ ਵਾਰ ਦੇ ਅੰਦਰ ਜਨੇਊ ਦੀ, ਤੇ ਜਨੇਊ ਦੀ ਗੱਲ ਕਰਦੇ ਹੋਏ ਮਤਲਬ ਉਹਨਾਂ ਵਾਸਤੇ ਗੱਲ ਕਰ ਰਹੇ ਨੇ ਜਿਹੜੇ ਜਨੇਊ ਧਾਰਨ ਕਰਦੇ ਨੇ, ਉਹਨਾਂ ਵਾਸਤੇ ਗੱਲ ਕਰ ਰਹੇ ਨੇ। Gurbani ਦੇ ਅੰਦਰ ਕਿਧਰੇ ਜੋਗੀਆਂ ਲਈ, ਕਿਧਰੇ ਜੰਗਮਾਂ ਲਈ, ਕਿਧਰੇ ਨਿਰਮਲਿਆਂ ਲਈ, ਕਿਧਰੇ ਪਖੰਡੀ ਸਾਧਾਂ ਲਈ ਇਹ ਗੱਲਾਂ ਆਉਂਦੀਆਂ ਨੇ Gurbani ਦੇ ਅੰਦਰ। ਹੁਣ ਉਹ ਗੱਲ ਢੁਕੇਗੀ ਉਹਦੇ ਉੱਤੇ ਜਿਹੜਾ ਉਹ ਕੰਮ ਕਰਦਾ ਹੈ। ਤੇ ਸਿੱਖ ਨੂੰ ਤੇ ਪਾਤਸ਼ਾਹ ਨੇ ਮਨਾਹੀ ਕੀਤੀ ਵੀ ਤੀਰਥ ਤੇ ਨਹੀਂ ਜਾਣਾ, ਵਰਤ ਨਹੀਂ ਰੱਖਣੇ, ਫੋਕੇ ਕਰਮਕਾਂਡ ਨਹੀਂ ਕਰਨੇ, ਤੇ ਫਿਰ it ਮੀਨ ਜੇ ਸ਼ਬਦ ਤੁਹਾਡੇ ਲਈ ਨਹੀਂ, ਉਹਨਾਂ ਲਈ ਇਹ ਜਿਹੜੇ ਕੰਮ ਕਰਦੇ ਨੇ। ਕਹਿਣ ਲੱਗੇ ਭਾਂਗ, ਜੋਗੀ ਭੰਗ ਵੀ ਪੀਂਦੇ ਸਨ, ਮਛਲੀ ਉਸ ਉਹਨਾਂ ਕਿਨਾਰਿਆਂ ਤੇ ਰਹਿਣਾ, ਤੀਰਥਾਂ ਦੇ ਉੱਤੇ ਫੜ ਫੜ ਕੇ ਮੱਛੀਆਂ ਖਾਈ ਜਾਣੀਆਂ, ਸੁਰਾਪਾਨ ਸ਼ਰਾਬ ਵੀ ਪੈ ਪੀ ਲੈਣੀ ਔਰ ਕਹਿਣਾ ਜੀ ਪੀ ਕੇ ਸਰੂਰ ਆਉਂਦਾ ਹੈ, ਸਮਾਧੀ ਲੱਗਦੀ ਹੈ, ਜਦ ਕਿ ਉਹ ਨਸ਼ਾ ਹੀ ਸੀ। ਕਹਿਣ ਲੱਗੇ ਜੋ ਜੋ ਪ੍ਰਾਨੀ ਖਾਹੇ ਉਹਨਾਂ ਦਾ ਤੀਰਥ ਬਰਤ ਨੇਮ ਕੀਏ ਤੇ ਸਭੇ ਰਸਾਤਲ ਜਾਏ। ਕਹਿਣ ਲੱਗੇ ਤੁਹਾਡਾ ਤੀਰਥਾਂ ਤੇ ਰਹਿਣਾ, ਤੁਹਾਡੇ ਵਰਤ ਰੱਖਣੇ, ਤੁਹਾਡੇ ਕਰਮ ਕਾਂਡ ਕਰਨੇ, ਇਹਨਾਂ ਦਾ ਲਾਭ ਕੀ? ਹੁਣ ਇਹਨੂੰ ਮੈਂ ਹੋਰ ਗੱਲ ਨੂੰ ਨੇੜੇ ਕਰਾਂ, ਇਹਦਾ ਸਾਰ ਤਾਂ ਤੁਹਾਡੇ ਸਾਹਮਣੇ ਰੱਖਾਂ। ਪਾਤਸ਼ਾਹ ਦੇ ਕਹਿਣ ਦਾ ਮਤਲਬ ਵੀ ਇੱਕ ਪਾਸੇ ਧਰਮ ਦੇ ਕਰਮ ਕਰ ਰਹੇ ਹੋ, ਜਦ ਕਿ ਇਹ ਕਰਮ ਸਾਡੇ ਧਰਮ ਦੇ ਮੁਤਾਬਕ ਨਹੀਂ ਹੈ। ਉਹਨਾਂ ਨੂੰ ਕਹਿ ਰਹੇ ਨੇ ਵੀ ਇੱਕ ਪਾਸੇ ਤੁਸੀਂ ਧਰਮ ਦੇ ਕਰਮ ਕਰ ਰਹੇ ਹੋ ਤੇ ਦੂਜੇ ਪਾਸੇ ਉਹ ਕੰਮ ਕਰ ਰਹੇ ਹੋ ਜੋ ਨਹੀਂ ਕਰਨੇ ਚਾਹੀਦੇ।
ਜਿਹੜੇ ਯੋਗ ਨਹੀਂ ਹੈ, ਤੇ ਇਸ ਕਰਕੇ ਉਹ ਤੁਹਾਡਾ ਸਾਰੇ ਕਰਮ ਤੁਹਾਡੇ ਮਿੱਟੀ ਦੇ ਅੰਦਰ ਮਿਲ ਜਾਣਗੇ। ਅਸਲੀ ਇਹਦਾ ਆ ਅਰਥ ਹੈ। ਤੋ ਖੈਰ, ਮਾਸ ਖਾਓ, ਮਾਸ ਛੱਡੋ, ਫੈਸਲਾ ਤੁਹਾਡਾ ਆਪਣਾ ਹੈ, ਪਰ ਇਹ ਨਾ ਝਗੜੇ ਦੇ ਵਿੱਚ ਪਾਓ, ਨਾ ਵਾਦ ਵਿਵਾਦ ਦੇ ਵਿੱਚ ਪਾਓ। ਜੇ ਕੋਈ ਸਿੱਧੇ ਤੌਰ ਤੇ ਕਹਿੰਦਾ ਖਾਣਾ ਹੈ, ਉਹਦੀ ਗਲਤੀ ਹੈ। ਜੇ ਕੋਈ ਸਿੱਧੇ ਤੌਰ ਤੇ ਕਹਿੰਦਾ ਨਹੀਂ ਖਾਣਾ, ਉਹਦੀ ਵੀ ਗਲਤੀ, ਬਲਕਿ ਉਹਦੀ ਵੱਡੀ ਗਲਤੀ ਹੈ। ਤੋ ਅੱਜ ਦੀਆਂ ਵਿਚਾਰਾਂ ਇੱਥੇ, ਇੱਕ ਵੀਡੀਓ ਹੋਰ ਬਣੇਗੀ, ਉਹ ਸ਼ਬਦ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ ਆਧਾਰ ਬਣਾ ਕੇ ਕੁਝ ਕਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।